ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਆਪਣੇ ਚੈਨਲ ਤੇ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ। ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰੋ। ਅਗਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਤੁਸੀਂ ਸਾਨੂੰ ਸਾਡੇ WhatsApp number ਤੇ ਭੇਜੋ ਜੀ। ਤੁਹਾਨੂੰ ਐਡ ਦੀ ਜੋ ਵੀ ਫੀਸ ਹੈ ਦੱਸ ਦਿੱਤੀ ਜਾਵੇਗੀ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਮਨਪ੍ਰੀਤ ਸਿੰਘ, ਪਤਾ ਕੁਲਾਣਾ ਮਾਨਸਾ, ਜ਼ਿਲ੍ਹਾ ਮਾਨਸਾ ਜੀ ਲੜਕੇ ਦਾ। ਜਨਮ ਹੈ ਤੇਰਾਂ ਅੱਠ ਉੱਨੀ ਸੌ ਅਠਾਨਵੇਂ, ਹਾਈਟ ਹੈ ਜੀ ਛੇ ਫੁੱਟ ਤੇ ਜੱਟ ਸਿੱਖ ਹੈ ਜੀ ਲੜਕਾ। ਗੋਤ ਮੱਲਕ ਤੇ ਪੜ੍ਹਾਈ ਕਰੀ ਹੈ ਜੀ ਲੜਕੇ ਨੇ B A M S, five year degree ਕਰੀ ਹੈ ਜੀ। ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ। ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਹੈ ਜੀ। ਪਿਤਾ ਵੈਦ ਕਰਨੈਲ ਸਿੰਘ ਪਿਛਲੇ ਤੀਹ ਸਾਲ ਤੋਂ ਆਪਣਾ ਕਲੀਨਿਕ ਚਲਾ ਰਹੇ ਨੇ ਜੀ। ਮਾਤਾ ਬਲਵਿੰਦਰ ਕੌਰ ਪੀਜੀਆਈ ਗੌਰਮੈਂਟ ਜੋਬ ਕਰ ਰਹੇ ਨੇ ਹਿਸਾਰ ਦੇ ਵਿੱਚ। ਕੰਮਕਾਰ ਹੈ ਜੀ, ਛੇ ਕਿੱਲੇ ਜ਼ਮੀਨ ਹੈ ਮੁੰਡੇ ਕੋਲ ਤੇ ਮੰਗ ਹੈ ਜੀ ਕੁੜੀ ਅੰਮ੍ਰਿਤਧਾਰੀ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਤੱਕ ਹੋਵੇ ਜੀ ਲੜਕੀ ਦਾ, ਲੜਕੀ ਸੋਹਣੀ ਸੁਨੱਖੀ ਹੋਵੇ ਜੀ। ਲੜਕਾ ਡਾਕਟਰ ਹੈ ਜੀ, ਇਸ ਕਰਕੇ ਲੜਕੇ ਨੂੰ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਨੇ ਜਾਂ ਬੀਏ ਕਰੀ ਹੋਵੇ ਜਾਂ ਐਮਐਸ ਕਰੀ ਹੋਵੇ ਜਾਂ ਫਿਰ ਬੀ ਐਚ ਐਮ ਐਸ ਕਰੀ ਹੋਵੇ ਜੀ, ਜਾਂ ਫਿਰ ਬੀ ਡੀ ਐਸ ਜਾਂ ਐਮ ਬੀ ਬੀ ਐਸ ਕੀਤੀ ਹੋਵੇ ਲੜਕੀ ਨੇ, ਜਾਂ ਫਿਰ ਐਮ ਏ ਬੀ ਐਡ ਜਾਂ ਟੈਟ ਕਲੀਅਰ ਕੀਤਾ ਹੋਵੇ ਜੀ, ਬੀ ਏ ਈ ਟੀ ਟੀ ਜਾਂ ਫਿਰ ਕਰੀ ਹੋਵੇ। ਨੰਬਰ ਦਿੱਤਾ ਗਿਆ ਜੀ ਲੜਕੇ ਦੇ ਪਰਿਵਾਰ ਦਾ। ਬਾਕੀ ਦੀ ਜਾਣਕਾਰੀ ਤੁਸੀਂ ਲੜਕੇ ਦੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਸਾਡਾ WhatsApp number ਹੈ ਜੀ, ਤੁਸੀਂ ਸਾਨੂੰ WhatsApp ਤੇ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੇ ਦੇ ਜੀ, ਨਾਮ ਦਿਲਬਾਗ ਸਿੰਘ, ਪਤਾ ਤਰਨਤਾਰਨ ਸਾਹਿਬ, ਉਮਰ ਹੈ ਜੀ ਤੀਹ ਸਾਲ, ਕਾਸਟ ਜੱਟ ਸਿੱਖ, ਕੱਦ ਹੈ ਜੀ ਲੜਕੇ ਦਾ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਕਰੀ ਹੈ ਲੜਕੇ ਨੇ ਪਲੱਸ ਟੂ ਪਾਸ। ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ, ਭੈਣ ਇੱਕ ਮੈਰਿਡ ਹੈ। ਮਾਤਾ ਪਿਤਾ ਮੁੰਡੇ ਦੇ ਐਕਸਪਾਇਰ ਨੇ ਜੀ। ਕੰਮਕਾਰ ਹੈ ਜੀ ਮੁੰਡਾ ਸਿੰਗਾਪੁਰ ਦੇ ਵਿੱਚ ਕੰਮ ਕਰਦਾ ਤੇ ਇਨਕਮ ਸੱਤਰ ਹਜ਼ਾਰ ਰੁਪਈਆ ਪਰ ਮੰਥ ਹੈ। ਮੰਗ ਆ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ ਜੀ, ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਲੜਕੀ ਦੀ ਲੋੜ ਹੈ ਜੀ ਲੜਕੇ ਨੂੰ। ਲੜਕੀ ਨੇ ਭਾਵੇਂ ਪੜ੍ਹਾਈ ਲਿਖਾਈ ਘੱਟ ਕਰੀ ਹੋਵੇ ਜੀ, ਚਾਹੇ ਪਲੱਸ ਟੂ ਪਾਸ ਹੋਵੇ। ਮੁੰਡਾ ਨਸ਼ੇ ਤੋਂ ਰਹਿਤ ਹੈ ਜੀ, ਇਸ ਕਰਕੇ ਕੁੜੀ ਸਾਊ ਤੇ ਘਰੇਲੂ ਚਾਹੀਦੀ ਹੈ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਹੈ ਜੋ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਦੋਸਤੋ, ਨਾਮ ਗੁਰਸੇਵਕ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਗੋਤ ਹਾਇਰ ਤੇ ਕਾਸਟ ਜੱਟ ਸਿੱਖ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ, ਪਤਾ ਰਾਜੋਵਾਲ ਹੁਸ਼ਿਆਰਪੁਰ ਤੋਂ, ਉਮਰ ਮੁੰਡੇ ਦੀ ਚੌਂਤੀ ਸਾਲ, ਪੜ੍ਹਾਈ ਕਰੀ ਹੈ ਜੀ ਗ੍ਰੈਜੂਏਟ। ਭੈਣਾਂ ਦੋ ਮੈਰਿਡ ਨੇ ਜੀ, ਇੱਕ ਭੈਣ ਗੌਰਮੈਂਟ ਟੀਚਰ ਹੈ ਤੇ ਇੱਕ ਕੈਨੇਡਾ ਦੇ ਵਿੱਚ, ਭਰਾ ਇੱਕ ਹੈ ਜੀ ਲੜਕੇ ਦਾ। ਪਿਤਾ ਪੈਨਸ਼ਨਰ ਨੇ, ਮਾਤਾ ਹਾਊਸ ਵਾਈਫ ਨੇ।
ਕੰਮਕਾਰ ਹੈ ਜੀ running own popular nursery very well. ਮੁੰਡੇ ਦਾ ਨਰਸਰੀ ਦਾ ਕੰਮ ਹੈ ਜੀ ਆਪਣਾ, ਵਧੀਆ ਘਰ ਪਰਿਵਾਰ ਹੈ। ਮੰਗ ਹੈ ਜੀ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ, ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਜਲੰਧਰ, ਹੁਸ਼ਿਆਰਪੁਰ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਜੀ। ਨੰਬਰ ਦਿੱਤਾ ਗਿਆ ਲੜਕੇ ਦੇ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਜੋ ਜਾਣਕਾਰੀ ਹੈ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ, ਉਮਰ ਹੈ ਜੀ ਮੁੰਡੇ ਦੀ ਤੇਈ ਸਾਲ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ ਕਰੀ ਹੈ ਜੀ ਪਲੱਸ ਟੂ। ਭਰਾ ਇੱਕ ਜੀ ਆਰਮੀ ਦੇ ਵਿੱਚ ਹੈ, ਭੈਣ ਇੱਕ ਮੈਰਿਡ ਹੈ ਜੀ। ਫੈਮਿਲੀ ਦੇ ਵਿੱਚ ਮੁੰਡੇ ਦੇ ਸਿਰਫ ਮਾਤਾ ਪਿਤਾ ਨੇ ਜੀ। ਕੰਮਕਾਰ ਹੈ ਮੁੰਡਾ ਅੰਮ੍ਰਿਤਸਰ ਦੇ ਵਿੱਚ ਕੋਰੀਅਰ ਦਾ ਕੰਮ ਕਰਦਾ ਹੈ ਜੀ। ਜ਼ਮੀਨ ਹੈ ਚਾਰ ਕਿੱਲੇ, ਦੋ ਭਰਾਵਾਂ ਨੂੰ ਚਾਰ ਕਿੱਲੇ ਜ਼ਮੀਨ ਆਉਂਦੀ ਹੈ ਜੀ। ਮੰਗ ਹੈ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਗੁਰਸਿੱਖ ਫੈਮਿਲੀ ਦੀ ਹੋਵੇ ਜੀ, ਉਹ ਘਰੇਲੂ ਹੋਵੇ ਜੀ ਲੜਕੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਸਿੰਘ, ਪਤਾ ਮੁਕਤਸਰ ਸਾਹਿਬ, ਕਾਸਟ ਹੈ ਜੀ ਖੱਤਰੀ ਤੇ ਉਮਰ ਹੈ ਸੋਲਾਂ ਪੰਜ ਉੱਨੀ ਸੌ ਛਿਆਨਵੇਂ, ਕੱਦ ਹੈ ਜੀ ਪੰਜ ਫੁੱਟ ਸੱਤ ਇੰਚ, ਪੜ੍ਹਾਈ ਕਰੀ ਹੈ ਬੈਚਲਰ ਇਨ ਕਮਰਸ ਤੋਂ। ਪਿਤਾ ਆਰ ਸਿੰਘ, ਮਾਤਾ ਐਲ ਕੌਰ, ਭੈਣ ਇੱਕ ਹੈ ਜੀ ਅਨਮੈਰਿਡ, ਜੋਬ ਕਰ ਰਹੇ ਨੇ। ਕੰਮਕਾਰ ਹੈ ਜੀ ਆਪਣਾ ਬਿਜ਼ਨਸ ਹੈ ਮੁੰਡੇ ਦਾ। ਇਨਕਮ ਆ ਇੱਕ ਲੱਖ ਰੁਪਈਆ ਮਹੀਨਾ। ਮੰਗ ਹੈ ਜੀ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ ਜੀ, ਹੋਰ ਪਰਿਵਾਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਮੰਗ ਨਹੀਂ। ਲੜਕੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਕਾਲੀ ਪੱਟੀ 'ਚ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਕੁਲਵਿੰਦਰ ਸਿੰਘ, ਪਤਾ ਜ਼ਿਲ੍ਹਾ ਗੁਰਦਾਸਪੁਰ, ਕਾਸਟ ਹੈ ਜੀ ਛੀਂਬਾ ਸਿੱਖ, ਉਮਰ ਹੈ ਇੱਕੀ ਨੌ ਉੱਨੀ ਸੌ ਸਤਾਸੀ, ਪੜ੍ਹਾਈ ਕਰੀ ਹੈ ਜੀ ਪਲੱਸ ਟੂ, ਕੱਦ ਪੰਜ ਫੁੱਟ ਸੱਤ ਇੰਚ। ਪਿਤਾ ਦਾ ਨਾਮ ਹੈ ਜੀ ਸਰਵਣ ਸਿੰਘ, ਮਾਤਾ ਗੁਰਸ਼ਰਨ ਕੌਰ। ਕੰਮਕਾਰ ਹੈ ਜੀ ਆਪਣਾ sweet box and depot holder ਦਾ ਮੁੰਡੇ ਦਾ ਕੰਮ ਹੈ। ਚਾਲੀ ਹਜ਼ਾਰ ਰੁਪਈਆ ਆਮਦਨ ਹੈ ਜੀ। ਮੰਗ ਹੈ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ ਹੈ ਜੀ, ਉਮਰ ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ ਤਿੰਨ ਇੰਚ ਹੈ ਜੀ। ਭਰਾ ਇੱਕ ਹੈ ਜੀ ਆਸਟ੍ਰੇਲੀਆ ਦੇ ਵਿੱਚ, ਭੈਣ ਇੱਕ ਨਿਊਜ਼ੀਲੈਂਡ ਦੀ ਪੀ ਆਰ ਹੈ। ਕੰਮਕਾਰ ਹੈ ਜੀ ਮੁੰਡਾ ਨਿਊਜ਼ੀਲੈਂਡ ਦੇ ਵਿੱਚ ਹੈ ਤੇ ਪੀ ਆਰ ਹੈ। ਅੱਠ ਕਿੱਲੇ ਪੰਜਾਬ ਦੇ ਵਿੱਚ ਜ਼ਮੀਨ ਹੈ ਜੀ, ਦੋ ਮੰਜ਼ਲੀ ਕੋਠੀ ਪਾਈ ਹੋਈ ਹੈ। ਵਧੀਆ ਆਮਦਨ, ਵਧੀਆ ਘਰ ਪਰਿਵਾਰ ਹੈ ਜੀ। ਮੰਗ ਹੈ ਇਹਨਾਂ ਦੀ ਕੁੜੀ ਨਿਊਜ਼ੀਲੈਂਡ ਦੀ ਹੋਵੇ ਜਾਂ ਫਿਰ ਲੜਕੀ ਨੇ ਬੀ ਐਸ ਸੀ ਨਰਸਿੰਗ ਕਰੀ ਹੋਵੇ ਜੀ। ਕੱਦ ਲੜਕੀ ਦਾ ਪੰਜ ਫੁੱਟ ਅੱਠ ਇੰਚ ਤੋਂ ਉੱਪਰ ਹੋਵੇ ਜੀ। ਸੋਹਣੀ ਸੁਨੱਖੀ ਜੱਟ ਸਿੱਖ ਲੜਕੀ ਹੋਵੇ ਜੀ। ਨਰਸਿੰਗ ਕੁੜੀ ਨੂੰ ਪਹਿਲ ਹੈ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਲੜਕਾ ਇਹ ਤਲਾਕਸ਼ੁਦਾ ਹੈ ਜੀ। ਪਤਾ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ, ਸੌਰੀ ਕਾਸਟ ਸਿੱਖ ਰਾਮਦਾਸੀਆ ਜੁਲਾਹਾ ਤੇ ਰਾਧਾ ਸਵਾਮੀ ਫੈਮਿਲੀ ਹੈ ਜੀ। ਉਮਰ ਹੈ ਚਾਰ ਉੱਨੀ ਸੌ ਛਿਆਸੀ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕਰੀ ਹੈ ਜੀ ਐਮ ਏ ਬੀ ਐਡ। ਪਿਤਾ ਗੌਰਮੈਂਟ ਜੋਬ ਤੋਂ ਰਿਟਾਇਰ ਨੇ ਜੀ। ਮੁੰਡਾ ਮੋਨਾ ਹੈ ਜੀ, ਪਰ ਪੱਗ ਬੰਨ੍ਹਦਾ। ਕੰਮਕਾਰ ਹੈ ਜੀ ਪ੍ਰਾਈਵੇਟ ਟੀਚਰ ਦੀ ਨੌਕਰੀ ਕਰ ਰਿਹਾ ਮੁੰਡਾ, ਤੀਹ ਹਜ਼ਾਰ ਤਨਖਾਹ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਪਤਲੀ ਹੋਵੇ, ਸੋਹਣੀ ਸੁਨੱਖੀ ਹੋਵੇ, ਭਾਵੇਂ ਗਰੀਬ ਫੈਮਿਲੀ ਤੋਂ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਕੱਦ ਪੰਜ ਫੁੱਟ ਛੇ ਇੰਚ, ਜ਼ਿਲ੍ਹਾ ਬਰਨਾਲਾ, ਗੋਤ ਬੁੱਟਰ, ਕਾਸਟ ਹੈ ਜੀ ਜੱਟ ਸਿੱਖ, ਪੜ੍ਹਾਈ ਕਰੀ ਹੈ ਬੀ ਏ, ਜ਼ਮੀਨ ਪੰਜ ਏਕੜ ਹੈ ਜੀ। Status visitor visa in Canada. ਭੈਣ ਇੱਕ ਹੈ ਜੀ ਕੈਨੇਡਾ ਦੀ ਵਰਕ ਪਰਮਿਟ। ਮੰਗ ਹੈ ਪਰਿਵਾਰ ਦੀ ਕੁੜੀ ਕੈਨੇਡਾ ਵਰਕ ਪਰਮਿਟ ਹੋਵੇ ਜਾਂ ਪੀਆਰ ਹੋਵੇ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਜੀ। ਕਾਲੀ ਪੱਟੀ ਦੇ ਵਿੱਚ ਲੜਕੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਸਿੱਧੀ ਗੱਲਬਾਤ ਕਰਕੇ ਜੋ ਜਾਣਕਾਰੀ ਹੈ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ।